ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ, ਉਰਫ ਚੌਧਰੀ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਛੇ ਨਗ ਆ ਜੀ, ਛੇ ਦੇ ਛੇ ਬੱਚੇ ਹੀ ਆ। ਐਚ ਐਫ ਚ ਟੌਪ ਕੁਆਲਿਟੀ ਆ ਜਾਂਦੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਆਪਣਾ ਬਈ ਜੀਤਾ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ ਜੀ ਤੇ ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਬਾਈਲ ਨੰਬਰ ਜੀ?
ਨੜਿਨਵੇਂ ਇਕਵੰਜਾ ਉਨਾਸੀ ਤਿੰਨ ਤੇਰਾਂ ਜੀ।
ਠੀਕ ਹੈ ਵੀਰੇ, ਅੱਜ ਛੇ ਨਗ ਹੈ ਜੀ।
ਹਾਂਜੀ, ਛੇ ਨਗ ਜੀ।
ਠੀਕ ਹੈ ਵੀਰੇ, ਤੇ ਇਹਨਾਂ ਦੀ ਉਮਰ ਕਿੰਨੀ ਆ ਜੀ?
ਇਹ ਉਮਰ ਵੀ ਬਈ ਸੱਤ ਅੱਠ ਇੱਥੇ ਜਿਆ, ਸੱਤ ਅੱਠ ਮਹੀਨੇ ਦੇ।
ਸੱਤ ਤੋਂ ਅੱਠ ਮਹੀਨੇ ਆਸ-ਪਾਸ ਆ ਜੀ।
ਹਾਂ ਹਾਂ ਹਾਂ।
ਠੀਕ ਹੈ ਵੀਰੇ, ਕਿਸੇ ਦੇ ਕੋਈ ਫੋਟ ਛਾਂਗ ਹੈਗੀ ਆ?
ਨਹੀਂ, ਇੱਕ ਅੱਧੇ ਇਹਦੇ ਕੱਲੀ ਬਿੰਦੀ ਜੇ, ਬਾਕੀ ਦੇ ਕਿਸੇ ਦੇ ਨਹੀਂ, ਬਾਕੀ ਸਹੀ।
ਮਾੜੀ ਜਿਹੀ ਬਿੰਦੀ ਆ।
ਬਿੰਦੀ ਜੀ, ਹਾਂ ਇਹਦੇ।
ਠੀਕ ਆ, ਬਾਕੀਆਂ ਦੇ ਚਾਰ ਚਾਰ ਹੀ ਥਣ ਆ, ਗਾਰੰਟੀ ਹੋਊਗੀ।
ਹਾਂ ਹਾਂ ਹਾਂ।
ਠੀਕ ਹੈ ਵੀਰੇ, ਤੇ ਆਪਾਂ ਪਹਿਲਾਂ ਇਹਦੀ ਬਿੰਦੀ ਜੀ ਦਿਖਾ ਦਈਏ, ਦੂਜਿਆਂ ਨੂੰ ਤਾਂ ਬਸ ਫਿਰ ਰਹਿਣ ਦਾਂਗੇ ਦਿਖਾਉਣ ਨੂੰ। ਇਹਦੀ ਬਿੰਦੀ ਜੀ ਕਿੱਡੀ ਕੁ ਹੈ? ਮਾੜੀ ਜੀ ਆ ਜੀ।
ਮਾੜੀ ਜੀ।
ਲਓ ਜੀ, ਚੈੱਕ ਕਰ।
ਇੱਥੇ ਜੀ।
ਬਾ ਕੋਈ ਗੱਲ ਨਹੀਂ, ਰਹਿਣ ਦੇ। ਇਹਦੇ ਮਾੜੀ ਜੀ ਬਿੰਦੀ ਜੀ ਆ ਜੀ।
ਉਹ ਹਾਂ ਤੇ
ਤੇ ਡਿਮਾਂਡ ਫਿਰ ਆਪਾਂ ਜੋੜੇ ਜੋੜੇ ਦੀ ਕਰਨੀ ਕਿ ਸਿੰਗਲ ਸਿੰਗਲ ਦੀ?
ਸਿੰਗਲ ਸਿੰਗਲ ਦੀ ਕਰਨੀ ਹੈ।
ਠੀਕ ਆ ਵੀਰੇ, ਇੱਕ ਨੰਬਰ ਦੀ ਕੀ ਡਿਮਾਂਡ ਆ ਜੀ?
ਇਹਦਾ ਬਈ ਜੀ ਅੱਠ ਹਜ਼ਾਰ ਰੁਪਿਆ ਜੀ।
ਅੱਠ ਹਜ਼ਾਰ ਰੁਪਿਆ ਹੋ ਜੂ ਮਾਨਤਾਨ ਵਿੱਚੋਂ।
ਹਾਂ, ਤੇ ਮਾਨ ਤਾਨ ਹੋ ਜੂ।
ਦੋ ਨੰਬਰ ਦਾ ਜੀ?
ਇਹਦਾ ਗਿਆਰਾਂ ਹਜ਼ਾਰ ਰੁਪਿਆ ਜੀ।
ਠੀਕ ਆ ਜੀ, ਜਾਇਜ਼। ਤਿੰਨ ਨੰਬਰ ਦਾ ਕੀ ਮੁੱਲ ਹੈ?
ਇਹਦਾ ਦਸ ਹਜ਼ਾਰ ਹੈ ਜੀ।
ਦਸ ਹਜ਼ਾਰ। ਚਾਰ ਦਾ ਜੀ?
ਇਹਦਾ ਬਾਰਾਂ ਹਜ਼ਾਰ ਹੈ ਜੀ।
ਇਹਦਾ ਬਾਰਾਂ ਹਜ਼ਾਰ ਰੁਪਿਆ।
ਹਾਂਜੀ।
ਠੀਕ ਆ ਜੀ, ਤੇ ਪੰਜ ਦਾ ਵੀਰੇ?
ਇਹਦਾ ਹੀ ਬਾਰਾਂ ਹਜ਼ਾਰ ਰੁਪਿਆ ਜੀ।
ਠੀਕ ਆ ਜੀ, ਤੇ ਛੇ ਦਾ ਜੀ?
ਇਹਦਾ ਗਿਆਰਾਂ ਹਜ਼ਾਰ ਰੁਪਿਆ ਜੀ।
ਇਹਦਾ ਗਿਆਰਾਂ ਹਜ਼ਾਰ ਰੁਪਿਆ।
ਹਾਂਜੀ।
ਠੀਕ ਆ ਵੀਰੇ, ਤੇ ਜੇ ਕੋਈ ਸਾਰੀਆਂ ਲੈ ਜਾਂਦਾ ਇਕੱਠੀਆਂ ਵੀਰੇ?
ਵਿੱਚ ਮਾਨ ਤਾਨ ਵੱਧ ਕਰ ਦੇ।
ਕਿੰਨਾ ਹੋ ਜਾਊਗਾ ਜੀ? ਟੋਟਲ ਦਾ ਬਣਦਾ ਵੀਰੇ ਚੌਂਹਠ ਹਜ਼ਾਰ ਰੁਪਿਆ।
ਚੱਲ ਸੱਠ ਦੀਆਂ ਦੇ ਦਾਂਗੇ ਜੀ।
ਸੱਠ ਦੀਆਂ ਦੇ ਦਾਂਗੇ।
ਹਾਂ।
ਠੀਕ ਹੈ ਵੀਰੇ, ਜੇ ਕੋਈ ਇਕੱਠੀਆਂ ਲਊਗਾ ਤਾਂ ਵੈਸੇ ਟੋਟਲ ਲਾ ਲਓ ਜੀ ਚੌਂਹਠ ਹਜ਼ਾਰ ਰੁਪਿਆ ਬਣੂਗਾ ਤੇ ਸੱਠ ਦੀਆਂ ਦੇ ਦਾਂਗੇ ਛੇ ਦੇ ਛੇ ਨਗ। ਜੇ ਕੋਈ ਸਿੰਗਲ ਸਿੰਗਲ ਲਊਗਾ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀਰੇ, ਜਿਹੜਾ ਰੇਟ ਕੀਤਾ ਗਿਆ ਥੋੜਾ ਘਣਾ ਆਏਗਾ ਸੱਜਣ ਦਾ ਮਾਣ ਤਾਨ ਉਹਦੇ ਚ ਜ਼ਰੂਰ ਹੋ ਜਾਊਗਾ ਜੀ। ਬਾਕੀ ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।